ਸੁਰਮਾ ਲੈ ਲਓ ਭਾਈ, ਸੁਰਮਾ, ਸੁਰਮਾ ਲੈ ਲਓ ਜੀ, ਸੁਰਮਾ, ਸੁਰਮਾ ਵੀਰ ਜੀ, ਸੁਰਮਾ ਭੈਣ ਜੀ, ਸੁਰਮਾ। ਲਓ ਵੀਰ ਜੀ, ਸੁਰਮਾ ਸੁਣੋ, ਸੁਰਮੇ ਦੀਆਂ ਕਿਸਮਾਂ ਸੁਣੋ। ਉਮਰ ਮੇਰੀ 20 ਸਾਲ, ਤਜਰਬਾ ਮੇਰਾ 40 ਸਾਲ, 40 ਸਾਲ ਕਬਰ 'ਚ ਲੱਤਾਂ, ਅੱਜ ਮਰਾਂ ਕੱਲ੍ਹ ਮਰਾਂ, ਮੈਨੂੰ ਮੇਰੇ ਮਰਨ ਦਾ ਕੋਈ ਅਫਸੋਸ ਨਹੀਂ ਵੀਰ ਜੀ। ਮਰ ਤਾਂ ਵੀ ਗਿਆ ਸੀ, ਮੈਨੂੰ ਉਹਦੇ ਮਰਨ ਦਾ ਵੀ ਕੋਈ ਅਫਸੋਸ ਨਹੀਂ। ਅਫਸੋਸ ਉਹਦੀ ਕਬਰ ਤੇ ਪਏ ਫੁੱਲਾਂ ਦਾ, ਫੁੱਲਾਂ ਚੋਂ ਫੁੱਲ ਬਿਹਤਰ ਫੁੱਲ ਗੁਲਾਬ ਦਾ ਗਿਣਿਆ ਜਾਂਦਾ। ਗੁਲਾਬ ਤੋਂ ਗੁਲਕੰਦ ਬਣਦੀ ਹੈ, ਗੁਲਕੰਦ ਕਬਜ਼ ਨੂੰ ਦੂਰ ਕਰਦੀ ਹੈ। ਕਬਜ਼ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੁੰਦੀ ਹੈ, ਜੜ੍ਹ ਖਰਬੂਜੇ ਦੀ ਲੰਬੀ ਹੁੰਦੀ ਹੈ। ਲਓ ਵੀਰ ਜੀ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਰੰਗ ਜਰਮਨ ਦੇ ਮਸ਼ਹੂਰ ਹੁੰਦੇ ਨੇ। ਜਰਮਨ 'ਚ ਹਿਟਲਰ ਹੋਇਆ, ਹਿਟਲਰ ਨੇ ਕਈ ਵਾਰਾਂ ਲੜੀਆਂ, ਜਿਵੇਂ ਐਤਵਾਰ, ਸੋਮਵਾਰ, ਮੰਗਲਵਾਰ। ਵਾਰ ਤੋਂ ਗੱਲ ਯਾਦ ਆ ਗਈ ਕਿ ਸ਼ਨੀਵਾਰ ਨੂੰ ਪੰਜਾਬੀ ਦੇ ਅਖਬਾਰ ਤੇ ਪਹਿਲੇ ਪੇਜ ਤੇ ਆਪਾਂ ਕੀ ਪੜ੍ਹਦੇ ਆਂ ਕਿ ਪੰਜਾਬੀ ਸੁਰਮਾ ਲਓ। ਵੀਰ ਜੀ, ਮੇਰੇ ਕੋਲ ਉਸ ਪੰਜਾਬੀ ਸੁਰਮੇ ਦੀਆਂ 10-20 ਸ਼ੀਸ਼ੀਆਂ ਰਹਿ ਗਈਆਂ ਨੇ। ਇਹ ਤੁਸੀਂ ਸੁਰਮਾ ਖਰੀਦ ਤੇ ਪਾ ਸਕਦੇ ਹੋ ਔਰ ਆਪਣੀਆਂ ਅੱਖਾਂ ਦੀ ਰੋਸ਼ਨੀ ਵਧਾ ਸਕਦੇ ਹੋ। ਹੁਣ ਤੁਸੀਂ ਇਹਦੇ ਬਣਾਉਣ ਦਾ ਢੰਗ ਸਿੱਖੋ ਜੀ। ਇੱਕ ਡੱਬੇ ਵਿੱਚ 50 ਗ੍ਰਾਮ ਲੱਕੜ ਦਾ ਬੂਰਾ, 100 ਗ੍ਰਾਮ ਸ਼ੱਕਰ, ਉੱਡਦੀ ਇੱਲ ਦਾ ਪਰਛਾਵਾਂ ਭਾਜੀ 30 ਗ੍ਰਾਮ, ਉਹਦੇ ਨਾਲ 10 ਗ੍ਰਾਮ ਤਵਾਸੀਰ, 100 ਗ੍ਰਾਮ ਬਵਾਸੀਰ ਨੂੰ ਮਿਕਸ ਕਰਕੇ ਰਾਤ ਨੂੰ ਤੁਸੀਂ ਚੰਦਰਮਾ ਦੀ ਰੋਸ਼ਨੀ ਵਿੱਚ ਰੱਖ ਦੋਗੇ। ਸਵੇਰੇ ਤੜਕੇ ਉੱਠ ਕੇ ਤੁਸੀਂ ਕੀ ਵੇਖੋਗੇ ਕਿ ਉਹ ਸੁਰਮਾ ਤਿਆਰ ਬਰ ਤਿਆਰ ਹੈ। ਲਓ ਵੀਰ ਜੀ, ਹੁਣ ਮੇਰਾ ਪਤਾ ਨੋਟ ਕਰ ਲਓ। ਆਪਾਂ ਨਾਲ ਹੀ ਇੱਥੇ ਮੁਹੱਲੇ ਦੇ ਵਿੱਚ ਰਹਿੰਦੇ ਆਂ ਜੀ। ਪਿੰਡ ਮੇਰਾ ਖਈ ਮਈ, ਤਹਿਸੀਲ ਅਜੇ ਪਈ ਨਹੀਂ, ਡਾਕਖਾਨਾ ਹੈ ਹੀ ਨਹੀਂ। ਕੰਜਰਾਂ ਨੇ ਚਿੱਠੀ ਪਾਈ, ਤੁਹਾਡੇ ਛੋਟੇ ਵੀਰ ਨੇ ਲਈ ਨਹੀਂ।